ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬੜੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ ਜੀ। ਕਿਹੜਾ ਫੈਬਰਿਕ ਹੈ, ਕੀ ਇਹਦਾ ਪ੍ਰਾਈਸ ਹੈ, ਸਾਰਾ ਕੁਝ ਦੱਸਾਂਗੇ ਜੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਇਹ ਜਿਹੜੇ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਆਉਣਗੇ ਪਸ਼ਮੀਨੇ ਦੇ ਜੀ। ਪਿਓਰ ਪਸ਼ਮੀਨੇ ਦਾ ਫੈਬਰਿਕ ਹੋਊਗਾ ਜੀ। ਬਾਟਮ ਵੀ ਰਾਮਟੈਕਸ ਦੀ ਆਊਗੀ ਜੀ, ਸ਼ਰਟ ਵੀ ਰਾਮਟੈਕਸ ਦੀ ਹੈ। ਰਾਮਟੈਕਸ ਦੇ ਸੂਟ ਹੈ ਜੀ ਇਹ। ਚੈੱਕ ਵਾਲੀ ਸ਼ਰਟ ਆਊਗੀ ਜੀ, ਨਾਲ ਇਹਦੇ ਪਲੇਨ ਰਾਮਟੈਕਸ ਦੀ ਬਾਟਮ ਆਊਗੀ। 2.5-2.5 ਮੀਟਰ ਦੀ ਕੱਟ ਆਊਗੀ ਜੀ। ਟੋਟਲ 5 ਮੀਟਰ ਫੈਬਰਿਕ ਤੁਹਾਨੂੰ ਮਿਲੂਗਾ ਜੀ। ਫੈਬਰਿਕ ਦੀ ਜੇ ਆਪਾਂ ਗੱਲ ਕਰੀਏ ਤਾਂ ਫੈਬਰਿਕ ਪੂਰਾ ਗਰਮ ਹੋਊਗਾ ਜੀ, ਪਿਓਰ ਪਸ਼ਮੀਨੇ ਦਾ। ਸ਼ਰਟ ਬਾਟਮ ਦੋਨੋਂ ਪਸ਼ਮੀਨੇ ਦੀਆਂ ਆਉਣਗੀਆਂ ਜੀ, ਪਿਓਰ ਦੀਆਂ। ਕੋਈ ਵੀ ਇਸ ਕੱਪੜੇ ਦੀ ਕੋਈ ਵੀ ਸ਼ਿਕਾਇਤ ਨਹੀਂ ਜੀ, ਕਿਸੇ ਵੀ ਤਰ੍ਹਾਂ ਦਾ ਕੋਈ ਬੁਰ ਨਹੀਂ ਆਉਂਦਾ, ਕੋਈ ਇਹ ਛਿੱਜਦਾ ਨਹੀਂ, ਕੋਈ ਇਹਦਾ ਕਲਰ ਨਹੀਂ ਖਰਾਬ ਹੁੰਦਾ ਜੀ। ਜਿਵੇਂ ਹੈਗਾ ਉਸੇ ਤਰ੍ਹਾਂ ਹੀ ਰਹੂਗਾ ਜੀ। ਬਹੁਤ ਸੋਹਣਾ ਫੈਬਰਿਕ ਹੈ, ਪੂਰਾ ਸੌਫਟ ਹੈ ਜੀ, ਪੂਰਾ ਗਰਮ ਹੈ ਅਤੇ ਬਹੁਤ ਹੀ ਜ਼ਿਆਦਾ ਸੋਹਣੇ ਇਹਦੇ ਡਿਜ਼ਾਈਨ ਹੈ। ਬਹੁਤ ਪਿਆਰੇ ਪਿਆਰੇ ਜਿਹੇ ਕਲਰ ਹੈ। ਬਹੁਤ ਸੋਹਣਾ ਇਹਦਾ ਬਾਟਮ ਦਾ ਫੈਬਰਿਕ ਹੈ ਜੀ। ਇਹ ਵਾਲੇ ਸੂਟ ਵੀ ਰਾਮਟੈਕਸ ਬ੍ਰਾਂਡ ਦੇ ਆਉਣਗੇ ਜੀ। ਇਹਨਾਂ ਦੇ ਵਿੱਚ ਡਿਜੀਟਲ ਪ੍ਰਿੰਟ ਦੀ ਸ਼ਰਟ ਮਿਲੂਗੀ ਤੁਹਾਨੂੰ, ਨਾਲ ਪਲੇਨ ਬਾਟਮ ਮਿਲੂਗੀ। 2.5-2.5 ਮੀਟਰ ਦੀ ਕੱਟ ਆਊਗੀ ਜੀ ਇਹਨਾਂ ਸੂਟਾਂ ਦੀ ਵੀ। ਫੈਬਰਿਕ ਸਾਰਾ ਰਾਮਟੈਕਸ ਦਾ ਹੋਊਗਾ ਜੀ। ਅਤੇ ਬਹੁਤ ਸੋਹਣੇ ਇਹਨਾਂ ਦੇ ਕਲਰ ਡਿਜ਼ਾਈਨ ਹੈ, ਬਹੁਤ ਸੋਹਣੇ ਇਹਨਾਂ ਦੇ ਆਪਣਾ ਪ੍ਰਿੰਟ ਹੈ। ਤੁਸੀਂ ਕੋਈ ਵੀ ਸੂਟ ਔਡਰ ਕਰ ਸਕਦੇ ਹੋ। ਜੇ ਕਿਸੇ ਭੈਣ ਨੇ ਬਾਟਮ 'ਤੇ ਵਰਕ ਵਗੈਰਾ ਕਰਵਾਉਣਾ ਜਾਂ ਤੁਸੀਂ ਸ਼ਰਟ 'ਤੇ ਉੱਪਰ ਡਿਜ਼ਾਈਨਿੰਗ ਕਰਵਾਉਣੀ ਹੈ ਬਾਟਮ ਨਾਲ ਦਾ ਫੈਬਰਿਕ ਲਗਾ ਕੇ, ਤਾਂ ਤੁਸੀਂ ਕੋਈ ਵੀ ਸਾਡੇ ਤੋਂ ਡਿਜ਼ਾਈਨਿੰਗ ਵੀ ਕਰਵਾ ਸਕਦੇ ਹੋ। ਆਪਣੇ ਤੁਸੀਂ ਚੈਨਲ 'ਤੇ ਜਾ ਕੇ ਆਪਣੀਆਂ ਵੀਡੀਓ ਦੇਖ ਸਕਦੇ ਹੋ ਜੀ ਵਰਕ ਵਾਲੀਆਂ, ਅਤੇ ਆਪਣੇ ਕੰਮ ਦੀ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ, ਆਪਣਾ ਕੰਮ ਚੈੱਕ ਕਰ ਸਕਦੇ ਹੋ। ਆਪਾਂ ਔਨ ਔਡਰ he suit ready ਕਰਦੇ ਹਾਂ ਜੀ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਵਰਕ ਵਾਲਾ ਰੈਡੀ ਕਰਵਾ ਸਕਦੇ ਹੋ ਪਲੇਨ ਫੈਬਰਿਕ 'ਤੇ ਵੀ, ਅਤੇ ਜੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਸੂਟ ਸਾਡੇ ਤੋਂ ਵਰਕ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ ਜੀ। ਇਹ ਵਾਲੇ ਸੂਟ ਆਉਣਗੇ ਜੀ ਆਲ ਓਵਰ। ਇਹ ਵੀ ਬ੍ਰਾਂਡਡ ਪਸ਼ਮੀਨਾ ਜੀ, ਪ੍ਰੀਮੀਅਮ ਕੁਆਲਿਟੀ ਦਾ ਪਸ਼ਮੀਨਾ ਆਊਗਾ ਜੀ। 1050 ਰੁਪਏ ਪ੍ਰਾਈਜ਼ ਹੈ ਜੀ। ਜਿਹੜੇ ਪਹਿਲਾਂ ਤੁਸੀਂ ਰਾਮਟੈਕਸ ਬ੍ਰਾਂਡ ਦੇ ਸੂਟ ਦੇਖੇ ਆ ਜੀ, ਉਹਨਾਂ ਦਾ ਪ੍ਰਾਈਜ਼ ਆਊਗਾ ਜੀ 1200। ਇਹਨਾਂ ਦਾ ਪ੍ਰਾਈਜ਼ ਹੈ ਜੀ 1050 ਰੁਪਏ। ਗਾਰੰਟੀ ਇਹਨਾਂ ਦੀ ਵੀ ਪੂਰੀ ਹੈ ਜੀ, ਕੋਈ ਇਹਨਾਂ 'ਤੇ ਬੁਰ ਨਹੀਂ ਆਉਂਦਾ ਜੀ, ਬਿਲਕੁਲ ਵੀ ਕੱਪੜਾ ਖਰਾਬ ਹੋਣ ਵਾਲਾ ਨਹੀਂ, 100% ਗਾਰੰਟੀ ਹੈ ਜੀ। ਤੁਸੀਂ ਬੇਫਿਕਰ ਹੋ ਕੇ ਸੂਟ ਲੈ ਸਕਦੇ ਹੋ। ਮੈਚਿੰਗ ਲੈਣਾ, ਮੈਚਿੰਗ ਵੀ ਇਹਨਾਂ ਨੂੰ ਬਣਵਾ ਸਕਦੇ ਹੋ ਤੁਸੀਂ। ਜੇ ਆਲ ਓਵਰ ਲੈਣਾ ਤਾਂ ਇਹ ਆਲ ਓਵਰ ਤੁਹਾਨੂੰ 5 ਮੀਟਰ ਫੈਬਰਿਕ ਮਿਲ ਜੂਗਾ ਜੀ। ਅਤੇ ਬਹੁਤ ਜ਼ਿਆਦਾ ਸੋਫਟ ਅਤੇ ਬਹੁਤ ਪਿਓਰ ਪਿਓਰ ਵਾਲੀ ਕੁਆਲਿਟੀ ਹੈ ਜੀ, ਪ੍ਰੀਮੀਅਮ ਕੁਆਲਿਟੀ ਦਾ ਪਸ਼ਮੀਨਾ ਆਊਗਾ ਜੀ ਇਹ ਵਾਲਾ।
ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਫਟਾਫਟ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਸਾਡੇ WhatsApp number ਤੇ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਤੇ ਤੁਸੀਂ ਸਾਡੇ ਤੋਂ ਕੋਈ ਵੀ ਸੂਟ ਹੋਰ ਵੀ ਰੈਡੀ ਕਰਵਾ ਸਕਦੇ ਹੋ ਜੀ, ਜਿਵੇਂ ਕੋਈ ਹੈਂਡ ਵਰਕ ਦਾ ਹੋ ਗਿਆ, ਮਸ਼ੀਨ ਵਰਕ ਦਾ ਹੋ ਗਿਆ, ਪੇਂਟ ਵਰਕ ਦਾ ਹੋ ਗਿਆ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਆਪਾਂ ਹਰ ਤਰ੍ਹਾਂ ਦੇ ਸੂਟ ਤੁਹਾਨੂੰ ਕਸਟਮਾਈਜ਼ ਕਰਕੇ ਦੇਵਾਂਗੇ ਜੀ। ਤੁਸੀਂ ਸਾਡੇ ਚੈਨਲ ਤੇ ਜਾ ਕੇ ਸਾਡੀਆਂ ਵੀਡੀਓ ਦੇਖ ਸਕਦੇ ਹੋ ਤੇ ਆਪਣੇ ਕੰਮ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਔਨ ਆਰਡਰ ਆਪਾਂ ਸੂਟ ਰੈਡੀ ਕਰਦੇ ਹਾਂ ਜੀ। ਇਹ ਵਾਲੇ ਸੂਟ ਆਉਣਗੇ ਜੀ ਟਿਸਟਾ ਬ੍ਰਾਂਡ ਦੇ, ਕੋਟਰਾਈ ਦੇ। ਆਲ ਓਵਰ ਸੂਟ ਹੈ ਜੀ। 1750 ਰੁਪਏ ਦਾ ਪ੍ਰਾਈਸ ਹੈ ਜੀ। ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ 60 ਰੁਪਏ ਜੀ। ਕੋਟਰਾਈ ਦੇ ਸੂਟ ਆਉਣਗੇ ਜੀ। ਜੇ ਤੁਸੀਂ ਇਹਨਾਂ ਨੂੰ ਮੈਚਿੰਗ ਕਰਵਾਉਣਾ, ਕਿਸੇ ਵੀ ਬਾਟਮ ਦੇ ਨਾਲ ਤੁਸੀਂ ਇਹਨਾਂ ਨੂੰ ਮੈਚਿੰਗ ਕਰਵਾ ਸਕਦੇ ਹੋ ਜੀ। ਬਹੁਤ ਸੋਹਣੇ ਕਲਰ ਡਿਜ਼ਾਈਨ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.